ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਤੇ ਰੰਮੀ ਬਾਈ ਦੇ ਕੋਲੇ। ਤੇ ਅੱਜ ਜਾਨਵਰ ਤੁਹਾਨੂੰ ਦਿਖਾਉਣੇ ਤਿੰਨ ਮਿੱਤਰੋ, ਦੋ ਬੂਰੀਆਂ, ਇੱਕ ਨੀਲੀ ਰਾਵੀ ਦੀ, ਤਿੰਨੇ ਮੱਝਾਂ ਦੋ ਸੂਈਆਂ ਹੋਣਗੀਆਂ ਤੇ ਇੱਕ ਹੋਊਗੀ ਗੱਭਣ। ਤੇ ਮਿੱਤਰੋ ਭਾਅ ਹੋਣਗੇ ਤੁਹਾਡੇ ਲੈਣ ਤੇ ਦੇਣ ਵਾਲੇ, ਸਾਰੀ ਗੱਲਬਾਤ ਕਰਦੇ ਆ। ਰੰਮੀ ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਾਮ ਰਾਮ ਸਭੇ ਭਾਈਆਂ ਤੇ।
ਵਧੀਆ ਵਧੀਆ ਬਾਈ।
ਹੋਰ ਠੀਕ ਠਾਕ ਆ ਬਾਈ?
ਹਾਂਜੀ ਹਾਂਜੀ ਵਧੀਆ।
ਘਰ ਪਰਿਵਾਰ ਸੁਣਾ?
ਵਧੀਆ, ਕਿਰਪਾ ਮਾਲਕ ਦੀ ਬਾਈ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ।
ਅੱਛਾ ਰੰਮੀ ਬਾਈ, ਅੱਜ ਕਿੰਨੇ ਜਾਨਵਰ ਦਿਖਾਉਣੇ?
ਅੱਜ ਤਿੰਨ ਆ ਜੀ।
ਪਹਿਲੇ ਨੰਬਰ ਤੇ ਬੂਰੀ ਸੂਪੀ ਫਿਰ ਹੈ?
ਹਾਂਜੀ ਹਾਂਜੀ, ਬੂਰੀ ਸੂਪੀ।
ਚੰਦਰਿਆ ਸਟੇਟਸ ਲਾ ਕੇ ਤਹਿਲਕਾ ਮਚਾਈ ਬੈਠੀ ਹੈ ਤਾਂ ਤੇਰੀ ਹੈ।
ਹਾਂਜੀ।
ਕੱਟੀ ਦੇਗੀ ਬੜੀ ਟੌਪ ਹਨਾ, ਹਨਾ?
ਕੱਟੀ ਬਹੁਤ ਚੰਗੀ ਦਿੱਤੀ ਇਹਨੇ ਬਾਈ। ਹਾਂਜੀ।
ਕੱਟੀ ਵਾਕਿਆ ਹੀ ਹੀਰਾ। ਹਾਂ
ਬੂਰੀ ਆ ਤੇ ਹੈ ਵੀ ਨੀਲੀ ਰਾਵੀ ਦੀ ਪਿਓਰ, ਸਾਰੇ ਨਿਸ਼ਾਨ ਮੰਨ ਲਓ ਪੂਰੇ ਆ।
ਨਾ ਮੈਂ ਜਿਹੋ ਜੀ ਮਰਜ਼ੀ ਹੈ ਪਰ ਕੱਟੀ ਐਂਡ ਲਾ ਗਈ।
ਹਾਂ, ਕੱਟੀ ਦੇ ਜਮਾਂ ਸੂਸ ਆ ਤੇ ਨਿਸ਼ਾਨ, ਫਿਰ ਇੱਕ ਥਣ ਵੀ ਗੁਲਾਬੀ ਆ ਕੱਟੀ ਦਾ, ਤਿੰਨ ਥਣ।
ਹਾਂ ਅੱਛਾ ਰਮੀ ਬਾਈ, ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਐ ਮੈਂ?
ਇਹ ਦੁੱਧ 14 ਕਿਲੋ ਦਿੱਤਾ ਜੀ, ਮਾਲਕਾਂ ਨੇ ਦੱਸਿਆ ਪਿਛਲੇ ਸੂਏ।
ਹਾਂ ਤਿਆਰੀ ਤੁਰੀ ਬਹੁਤ ਚੰਗੀ ਹੈ ਹਨਾ ਬਾਈ?
ਹਾਂ, ਤਿਆਰੀ ਤੁਰੀ ਬਹੁਤ ਚੰਗੀ, ਚੋਣ ਚੋਣ ਵੀ ਬਹੁਤ ਚੰਗੀ ਆ।
ਹਾਂ ਥਣ ਕੱਲਾ ਕਰ ਲਿਆਈ ਬਾਈ ਰਮੀ ਖੋਲ ਕੇ ਇੱਕੜੀ ਨੂੰ। ਮੈਂ ਖੋਲੀ ਮੜੀ ਲੈ ਵੀ ਮਿੱਤਰੋ, ਤੁਹਾਨੂੰ ਵਿਖਾਉਣਾ ਮੈਂ ਕਰਾਂ ਦੀ ਕਰਮ ਵਾਲੀ। ਹਾਂ ਸੂਆ ਦਾ ਤੀਜਾ ਚੌਥਾ ਹੋਊਗੀ ਬਾਈ?
ਸੂਆ ਚੌਥਾ ਪੰਜਵਾਂ ਹੋ ਸਕਦੀ, ਚੌਥਾ ਹੋ ਸਕਦੀ, ਚੌਥਾ ਦੱਸਿਆ, ਪੰਜਵਾਂ ਵੀ ਹੋ ਸਕਦੀ ਬਈ।
ਹਾਂ ਪੰਜਵਾਂ ਲਾਲਾ ਚੌਥਾ ਲਾਲਾ, ਪਰ ਹਾਂ ਮੈਂ ਦੁੱਧ ਵਾਲੀ ਆ ਜਿਹੜੀ ਗੱਲ ਆ।
ਹਾਂ, ਮੈਂ ਦੁੱਧ ਵਾਲੀ ਆ ਬਾਈ। ਲੇਵਾ ਬਾਈ ਇੰਨਾ ਵਿਰਲੀ, ਹਾਂ ਲੇਵਾ ਇੰਨਾ ਵਿਰਲੀ ਮੈਂ ਇਹਨੂੰ ਹੀ ਲੱਗਦਾ।
ਥੱਲੋਂ ਦਾ ਚੰਦਰੀ ਪਲਾਟ ਹੀ ਬੰਨੀ ਫਿਰਦੀ ਬਈ। ਹਾਂ ਆ ਵੇਲਾ, ਇਹਨੂੰ ਪਤਾ ਵੀ ਮੇਰੀ ਮਾਂ ਵਾ ਹਨਾ, ਨਿੱਕੀ ਜਿਹੀ ਆ ਹਜੇ ਘੰਟਿਆਂ ਦੀ ਆ ਹੈਂ।
ਹੂੰ ਹੂੰ
ਇਹ ਹੁੰਦਾ ਮਿੱਤਰੋ ਖਾਨਦਾਨ ਹਨਾ, ਅਗਲਾ ਕਹਿ ਤਾਂ ਦਿੰਦਾ ਮਾਂ ਤਾਂ ਮਾਂ ਹੀ ਆ ਯਾਰ ਹਨਾ, ਮਾਂ ਹੁੰਦੀ ਹੈ ਮਾਂ ਵਾ ਦੁਨੀਆ ਵਾਲਿਓ। ਆ ਵੇਖੋ ਬਈ, ਚੱਲ ਪੁੱਤ ਚੱਲ, ਵੇਖ ਲੈ ਯਾਰ ਰਮੀ ਬਾਈ, ਇਹਨੂੰ ਵੇਖ ਲੈ 2 ਘੰਟੇ ਤਿੰਨਾਂ ਦੀ ਨੂੰ ਪਤਾ ਲੱਗ ਗਿਆ ਮੇਰੀ ਮਾਂ ਹਨਾ।
ਹੂੰ ਹਾਂ,
ਅੱਛਾ ਕੀ ਰੇਟ ਰਹੂਗਾ ਰਮੀ ਬਾਈ ਇਹਦਾ?
ਇਹਦਾ ਜਾਇਜ਼ ਜਿਹਾ ਹੀ ਆ ਰੇਟ, 1,05,000 ਰੁਪਈਆ।
ਕਿੰਨਾ ਦੇਣੀ ਕਿੰਨੇ ਦੀ ਮੇਰੇ ਕਰਕੇ ਜਮਾ?
ਇਹ ਪੂਰੇ ਲੱਖ ਦੀ ਦੇਵਾਂਗੇ ਬਾਈ।
ਮੈਂ ਵੇਚਦਾ, ਮੈਂ ਵੇਚਦਾ
ਹਾਂਜੀ, ਬਾਹ ਵੇਚ ਦੇ ਲੱਖ ਦੀ।
90 ਦੀ।
ਨਹੀਂ ਯਾਰ, ਇਹ ਤਾਂ ਜਮਾਂ ਹੀ ਧੱਕਾ ਗੁਰੂ ਕਹੇ ਜੇ ਲੇਵੇ ਵਾਲੀ ਮੈਂ ਕਿੱਥੇ 1.5 ਲੱਖ ਵਾਲੀ ਨਹੀਂ ਮਿਲਦੀ ਹੈ।
ਫਿਰ ਕਿੰਨੇ ਦੀ? ਹਾਂ ਨਾ ਫਿਰ ਕਿੰਨੇ ਦੀ? ਹਾਂ ਨਾ, ਹਾਂ ਨਾ
ਬਸ ਲੱਖ ਦੀ ਆ, ਕੋਈ ਹੋਰ ਛੋਟ ਕਰ ਦਾਂਗੇ 1000 ਰੁਪਈਆ ਲੱਖ ਚੋਂ।
95 ਦੀ ਵੇਚਣ ਨੂੰ ਫਿਰਦਾ ਵਾਂ, ਤੇਰਾ ਦਿਲ ਜਿੱਥੇ ਜੇ ਕਰ।
ਹਾਂ, ਧਾਰਾ ਮਾਰਦੇ ਨੇ ਬਹੁਤ, ਚੋਣ ਚੂਣ ਚੰਗੀ ਬਈ,
ਚੱਲ ਕੋਈ ਨਾ, ਮਾਰਚਾ ਮਾਰੀ ਦੋ ਦੋ ਧਾਰਾਂ। ਹਾਂ ਲੈ ਵਾਕਿਆ ਹੀ ਯਾਰ, ਦੂਜਿਆਂ ਦੇ ਹੀ ਮਾਰ ਦੇ ਵੀ।
ਪੋਲੀ ਪੂਲੀ ਵਧੀਆ, ਕੋਈ ਭੂਰ ਛਿੱਟਾ ਨਹੀਂ।
ਚੌੜੀ ਹੋ ਕੇ ਚਵਾਉਂਦੀ ਲੱਤਾਂ ਹਨਾ, ਜੋਸ਼ ਵਾਲੀ ਮੈਂ ਆ ਯਾਰ।
ਹੂੰ ਹੂੰ
ਠੀਕ ਆ ਬਾਈ। ਅੱਛਾ ਇਹ ਹੋ ਗਈ ਆਪਣੀ ਪਹਿਲੇ ਨੰਬਰ ਤੇ।
ਹੂੰ
ਹੁਣ ਦੱਸ ਦੇ ਬੂਰੀ 2 ਨੰਬਰ ਵਾਲੀ, ਇਹਨੂੰ ਬੰਨ ਹੀ ਦੇ, ਇਹਨੇ ਤਾਂ ਬਣਾਉਣ ਨਹੀਂ ਦੇਣੀ ਵੀਡੀਓ ਆਪਾਂ ਨੂੰ।
ਅੱਛਾ ਰਮੀ ਬਾਈ, ਇਹ ਕਿੰਨਵਾਂ ਸੂਆ ਮੈਂਹ?
ਇਹ ਵੀ ਤੀਜਾ ਚੌਥਾ ਸੂਆ ਮੈਂਹ ਆ ਬਾਈ।
ਠੀਕ ਆ ਬਾਈ।
ਤੇ ਦੁੱਧ ਇਹਦਾ ਵੀ 14 ਕਿਲੋ ਦੀ ਗਾਰੰਟੀ ਦਿੱਤੀ ਆ, ਮੰਨ ਲਓ ਜਿੰਨਾ ਤੋਂ ਲਈ ਆ।
ਦਿਨ ਕਿੰਨੇ ਪਏ ਇਹਦੇ ਬਾਈ?
ਬਹੁਤ ਚੋਣ ਚੂਣ ਚੰਗੀ ਆ। ਇਹ ਵੀ ਲੈ ਜੂਗੀ ਹਜੇ 5-7 ਦਿਨ ਸੂਣ ਚ ਰਹਿੰਦੇ ਇਹਦੇ।
ਲੈ ਜੂਗੀ ਹਨਾ। ਆ ਜਾ ਇੱਧਰ, ਆ ਜਾ ਇੱਧਰ।
ਵੱਡੀ ਬਹੁਤ ਆ ਮੱਝ ਇਹ।
ਹਾਂ, ਨਵਾਈਆਂ ਨਵੂਈਆਂ ਨਹੀਂ ਆ ਬਾਈ, ਉਵੇਂ ਹੀ ਆ, ਦੇਸੀ ਕੁਆਲਿਟੀ ਆ ਸਾਰੀ ਹਨਾ। ਨਹੀਂ ਠੀਕ ਆ ਬਾਈ।
ਨਵਾਉਣ ਦਾ ਅੱਜ ਟਾਈਮ ਹੀ ਨੀ ਲੱਗਾ ਯਾਰ।
ਇਹ ਭਾਰ ਭੂਰ ਤਾਂ ਓਕੇ ਜਮਾ?
ਜਮਾ ਓਕੇ ਆ ਬਈ, ਥਣਾਂ ਦੀ ਵੀ ਗਾਰੰਟੀ ਹੋਊਗੀ, ਥਣਾਂ ਦੇ ਚੋਣ ਵੀ ਐ ਗੰਨੇ ਵਰਗੀ ਆ।
ਅੱਛਾ,
ਜਿਵੇਂ ਉਹ ਚਵਾਈ ਆ, ਉਵੇਂ ਚਵਾਈ ਇਹਨੂੰ।
ਕਰ ਦਈਏ ਪਾਸ ਇਹਨੂੰ ਵੀ?
ਹਾਂ।
ਗੱਬਣ ਨੂੰ ਹੀ ਜਾਣ ਦੀ ਆਨਲਾਈਨ ਹੀ ਹੈ। ਹਾਥੀ ਤੇਰਾ ਫਿਰ ਤਿਆਰ ਹੈ ਨਾ?
ਤੇ ਹਾਂ, ਤੇ ਬੱਚੇ ਇਹਨੇ ਵੀ ਬਹੁਤ ਚੰਗੇ ਦਿੱਤੇ ਆ।
ਅੱਛਾ, ਹਾਂ, ਲੈ ਮਿੱਤਰੋ ਦੇਖੋ ਕਰਾ ਦੀ।
ਬੱਚੇ ਇਹਨੇ ਵੀ ਕੱਟੀਆਂ ਪਿਛਲੇ ਘਰੇ ਆਪਾਂ ਦੇਖੀਆਂ, ਉਹਨੇ ਵੀ ਟੌਪ ਦੀਆਂ ਹੀ ਦਿੱਤੀਆਂ ਸੀਗੀਆਂ।
ਅੱਛਾ
ਆਪਾਂ ਦੇਖੀਆਂ ਸੀ ਕੱਟੀਆਂ ਦੋ ਸੀ ਤੇ ਇਹਨਾਂ ਦੇ ਟੌਪ ਦੀਆਂ ਹੀ ਸੀ।
ਠੀਕ ਹੈ ਬਈ। ਨਹੀਂ ਬੱਚੇ ਲਾਉਣ ਵਾਲੀ ਮੈਂ ਵੀ ਬੱਚਿਆਂ ਵਾਲੀ ਮੈਂ ਵੇ ਪੁੜਾ ਪੜਾ ਕਿੱਡਾ ਚੌੜਾ ਉੱਤੋਂ।
ਹਾਂ, ਇਹ ਵੀ ਚਵਾਈ ਚੂਈ ਬਾਹਲੀ ਮੋਟੀ ਮੋਟੀ ਐ ਗੰਨੇ ਵਰਗੀ।
ਨਹੀਂ ਠੀਕ ਆ ਬਾਈ, ਵਾਕਿਆ ਯਾਰ ਹਨਾ।
ਲੈ ਆਏ ਉਹਦੇ ਵਾਂਗੂ ਹੀ ਆ ਚੋਣ ਚੂਣ।
ਇਹ ਕਿੰਨੇ ਦੀ?
ਇਹ 1,15,000 ਦੀ ਦੇ ਦਾਂਗੇ।
ਮੇਰਾ ਮਾਨ ਕਿੰਨਾ?
10 ਦੀ ਦੇ ਦਾਂਗੇ।
ਇੱਕ 10 ਦੀ ਪੂਰੇ ਦੀ ਉਹ ਜਾਣ ਦੇ, ਵੇਖੀ ਜਾਊ ਯਾਰ, ਪੂਰੇ ਦੀ ਜਾਣ ਦੇ।
ਹਾਂਜੀ ਹਾਂਜੀ, ਚੱਲ ਪੂਰੇ ਹੀ ਦੇਵਾਂਗੇ, ਉਹ ਚੋਂ ਕੋਈ ਛੋੜ ਨਹੀਂ ਕੁਛ ਨਹੀਂ।
ਬਸ ਠੀਕ ਆ। ਤੇ ਆ ਸੂਈ ਸਵਾਈ ਬਾਰੇ ਦੱਸ ਹੁਣ।
ਇਹ ਰਾਤ ਸੂਈ ਆਈ, ਕੱਲ ਸ਼ਾਮ ਨੂੰ 5 ਵਜੇ ਸੂਈ।
ਠੀਕ ਆ।
ਤੇ ਚੋਣ ਚੂਣ ਇੱਕ ਨੰਬਰ ਆ, ਪਿਛਲੇ ਸੂਏ ਆਪਾਂ ਹੀ ਵੇਚੀ ਸੀ 12 ਕਿਲੋ ਦੁੱਧ ਚਵਾ ਕੇ।
ਇਹ ਮੈਂ ਹੈ।
ਹਾਂਜੀ ਹਾਂਜੀ, ਹਾਂ, ਇਹ ਤੀਜਾ ਸੂਆ ਸੂਈ ਆ ਜੀ।
ਠੀਕ ਆ ਵੱਡੇ ਬਾਈ। ਤੇ ਇਹ ਸੂਆ ਕਿੰਨਵਾਂ ਸੂਈ ਆ ਬਾਈ? ਤੀਜਾ ਸੂਆ ਸੂਈ ਆ।
ਹਾਂਜੀ, ਕੱਟਾ ਦਿੱਤਾ ਜੀ, ਕੱਟਾ ਕਾਲਾ ਦਿੱਤਾ।
ਕੱਟਾ ਦੇਗੀ ਇਹ? ਕੱਟਾ ਕਾਲਾ ਦੇਗੀ ਹਨਾ?
ਹਾਂਜੀ,
ਅੱਛਾ, ਲਿਆਈ ਬਾਈ ਬਾਹਰ ਨੂੰ ਕੱਢ ਕੇ ਇਹਨੂੰ। ਦੁੱਧ ਵਾਲੀ ਮੈਂਹ ਲੇਵੇ ਭਾਂਡੇ ਵਾਲੀ ਆ। ਹੁਣ ਕਿੰਨਾ ਬੌਲਾ ਹੋਊਗਾ ਇਸ ਟਾਈਮ ਬਾਈ?
ਇਹਦਾ ਯਾਰ ਹਜੇ ਰਾਤ ਹੀ ਸੂਈ ਆ, ਕੋਈ ਹੋਊਗਾ ਕੋਈ 7-8 ਕਿਲੋ ਬੋਲਾ।
ਠੀਕ ਆ ਬਾਈ, ਠੀਕ ਆ।
ਹਾਂਜੀ, ਖਾਲੀ ਨਹੀਂ ਨਾ ਕੀਤੀ ਹਲੇ।
ਖਾਲੀ ਅਜੇ ਕੀਤੀ ਨਹੀਂ ਹੋਣੀ ਹਨਾ?
ਕੱਲ ਸ਼ਾਮ ਨੂੰ ਚੋਈ ਆ ਤੇ ਤੜਕੇ ਕੱਢਿਆ 2-2.5 ਕਿਲੋ ਬੱਚੇ ਨੂੰ ਚੰਗਾ ਕੇ।
ਆਇਆ ਪੁੱਤ। ਹਾਂ, ਇਹਨੇ ਬੱਚੇ ਵੀ ਲਾਉਣਾ ਨਹੀਂ ਕਿ ਆਜੂ ਆਜੂਗੀ। ਹਾਂ, ਆਇਆ ਪੁੱਤ।
ਆ ਜੂਗੀ।
ਝੋਟੀ ਪੱਧਰੀ ਪੁੱਧਰੀ ਬਹੁਤ ਆ, ਇਹਦਾ ਸੂਈ ਜਾਪਾ।
ਹਾਂ ਹਾਂ
ਲਿਆ ਬਈ, ਚਾਰੇ ਪੈਰਾਂ ਤੇ ਨਿਸ਼ਾਨ, ਲੱਤਾਂ ਲੁੱਤਾਂ ਤੇ ਹਨਾ। ਲਿਆ ਬਈ, ਮੋੜ ਦੇ। ਲੈ ਵੇਖ ਜਾਂਦੀ, ਇਹ ਵਿਕਣੀ ਆ ਪਹਿਲਾਂ ਸਾਰਿਆਂ ਤੋਂ, ਇਹ ਤੈਨੂੰ ਦੱਸ ਦਿੱਤੀ ਗੱਲ ਮੈਂ। ਇਹ ਕਿੰਨੇ ਦੀ ਰੰਮੀ ਬਾਈ?
ਹਾਂ, ਇਹ 1,20,000 ਦੀ ਦੇ ਦਾਂਗੇ ਜੀ।
ਇਹ ਕਿੰਨੇ ਦੀ ਦੇ ਦਈਏ ਬਾਈ? ਮੇਰਾ ਮਾਣ, ਮੇਰਾ ਮਾਣ
ਹਾਂਜੀ, ਮਾਨ 5000 ਤੇਰਾ ਕਰ ਦਿਆਂਗੇ, ਹੋਰ ਕੀ ਹੈ।
ਨਾ ਜਾਇਜ਼ ਕਰਦੇ ਗੱਲ, ਜਮਾ ਟਿਕਾਣੇ ਦੀ ਦਾ। ਚੋਣ ਚ ਕਰੀ ਚੈੱਕ ਕਰਾਈ ਇਹਦਾ ਵੀ ਲਾਈ ਬੱਚਾ ਇਹਨੂੰ।
ਚੋਣ ਕਰਾ ਦੇਣਾ ਚੈੱਕ ਵੀ।
ਹੈ ਰੰਮੀ ਬਾਈ, ਲਾਈ ਬੱਚਾ ਇਹਨੂੰ। ਸੀਲ ਸੂਲ ਵੀ ਬਹੁਤ ਆ ਮੈਂਹ ਯਾਰ ਹਨਾ।
ਚੋਣ ਤਾਂ ਬਾਹਲੀ ਚੰਗੀ ਹੈ ਵੀ,
ਨਹੀਂ ਠੀਕ ਆ ਬਈ, ਦੂਜੀਆਂ ਹੀ ਮਾਰ ਦੇ ਬਾਈ। ਨਾ ਪੁੱਤ ਓਏ।
ਕੋਈ ਭੂਰ ਚਿੱਟਾ ਨਹੀਂ, ਸਾਫ ਪੋਲੀ ਜਮਾਂ।
ਬਸ ਠੀਕ ਆ, ਓਕੇ ਬਈ।
ਇਹ 1.15 ਦੀ?
ਹਾਂਜੀ।
ਠੀਕ ਆ ਬਾਈ, ਕੱਟਾ ਮਗਰ ਆ, ਨੀਲੀ ਰਾਵੀ ਦੀ ਮੈਂਹ, ਪੁੜਾ ਪੜਾ ਮੈਂਹ ਦਾ ਬਹੁਤ ਚੰਗਾ ਬਾਈ। ਸੂਈਆਂ ਮਈਆਂ, ਮਈਆਂ ਸੂਈਆਂ ਹੁੰਦੀਆਂ ਜਿਹੜੀਆਂ, ਉਹ 5-10 ਦਿਨ ਖਾ ਪੀ ਕੇ ਬਣਦੀਆਂ ਹੁੰਦੀਆਂ। ਇਹ ਤੁਸੀਂ ਆਪ ਸਾਰੇ ਭਰਾ ਸਿਆਣੇ ਆ।
ਹਲੇ ਤਾਂ ਆਵੇ ਬੱਚੇ ਦੇ ਨਾੜੂਆ ਵੇਖ ਲਾ ਜਮਾਂ ਕਹਿ ਦੇ ਵੀ ਗਿੱਲਾ ਹੀ ਆ।
ਤੇ ਹਾਂ, ਤੇ ਬਾਕੀ ਬਾਈ ਜਿਹੜੇ ਭਰਾ ਮੇਲਿਆਂ ਤੇ ਜਾਣ ਵਾਲੇ ਆ ਬਾਈ, ਬੇਨਤੀ ਸਪੈਸ਼ਲ ਆਈ ਆ ਕੋਟਲਾ ਕਲਾਂ ਵਾਲਿਆਂ ਵੱਲੋਂ, ਤੇ ਬਾਈ ਬਾਈਆਂ ਦਾ ਵੀ ਮੇਲੇ ਵਾਸਤੇ ਸਾਬੇ ਬਾਈ ਹੁਣ ਸੱਦੇ ਪੱਜਦੇ ਕਰਦੇ ਵੀ ਮੇਲੇ ਮਿੱਤਰੋ ਧੁੰਮਾਂ ਪਾਉਂਦੇ ਆਉਂਦੇ ਆ ਦੋ ਪੰਜਾਬ ਦੇ ਵੱਡੇ ਮੇਲੇ, ਤੇ ਵੱਡੇ ਮੇਲੇ ਦੇ ਵਿੱਚ ਐਤਕੀ ਵੱਡੀਆਂ ਹੀ ਗੱਲਾਂ ਬਾਤਾਂ ਹੋਣੀਆਂ। ਬਾਈ ਮਾੜਾ ਪ੍ਰਧਾਨ ਵੀ ਕਹਿੰਦਾ ਨਾ ਸਾਬਿਆ ਖੁੱਲ ਕੇ ਸੱਦੇ ਲਾ ਦੇ ਲੋਕਾਂ ਨੂੰ, ਕੋਈ ਵੀ ਭਰਾ ਅਜਿਹਾ ਰਹਿਣਾ ਨਹੀਂ ਚਾਹੀਦਾ ਵੀ ਜਿਹੜਾ ਆਪਣੇ ਮੇਲਿਆਂ ਤੇ ਨਾ ਪਹੁੰਚੇ, ਤੇ ਨਾ ਕੋਈ ਉੱਥੇ ਪਾਰਟੀ ਬਾਜੀ ਦਾ ਪੱਖਬਾਜ਼ ਹੋਊਗਾ। ਇਹ ਨਹੀਂ ਹੈਗਾ ਵੀ ਤੁਹਾਡਾ ਬੰਦਾ ਕੋਈ ਝਾੜੂ ਵਾਲਾ ਚਲਾ ਗਿਆ ਤੇ ਉਹਨੂੰ ਉੱਥੋਂ ਜਿੱਤ ਦਾ ਕਰਾਰ ਦਿੱਤਾ ਜਾਊਗਾ, ਕੋਈ ਨਹੀਂ ਬਾਈ। ਸਿਰਫ ਮੇਲੇ ਦੇ ਵਿੱਚ ਜੇਤੂ ਜਿਹੜਾ ਹੋਇਆ ਉਹੋ ਹੀ ਜੇਤੂ ਹੋਊਗਾ, ਦੂਜੇ ਬੰਦੇ ਦਾ ਹੱਕ ਨਹੀਂ ਉੱਥੇ ਰੱਖਦਾ। ਬਈ ਮਾੜੇ ਪ੍ਰਧਾਨ ਵੱਲੋਂ ਸਪੈਸ਼ਲ ਬੇਨਤੀ ਆ, ਤੇ ਆਪਣੇ ਯਾਰਾਂ ਦਾ ਯਾਰ ਆ ਬਾਈ, ਆਪਾਂ ਵੀ ਪਹੁੰਚਾਂਗੇ ਬਈ ਦੋਵਾਂ ਮੇਲਿਆਂ ਦੇ ਉੱਤੇ, ਤੁਹਾਨੂੰ ਮਿਲਾਂਗੇ। ਤੇ ਰੰਮੀ ਵੀ ਬਾਈ, ਹਾਂ, ਰੰਮੀ ਦੀ ਮੈਂ ਅੰਦਰ ਖਿਲਾਰਤੀ।
ਹਾਂਜੀ, ਆਪਾਂ ਵੀ ਪਹੁੰਚਣਾ ਉਹ ਮੱਝ ਲੈ ਕੇ। ਵਿਖਾ ਦੇ ਝੋਟੀ। ਹਾਂ,
ਹਾਂ, ਇੱਕ ਮਾੜੀ ਜੀ, ਮਾੜੀ ਜੀ ਵਿਖਾਈ, ਮੇਲੇ 'ਚ ਵਿਖਾਵਾਂਗੇ ਬਾਕੀ ਮਾੜੀ ਜੀ। ਹਾਂ, ਆਹ ਚੀਜ਼ ਜਾਣੀ ਆ ਮੇਲੇ 'ਚ ਬਾਈ, ਤਿਆਰੀ ਦੇ ਵਿੱਚ ਮੁਕੰਮਲ ਆ ਜਮਾਂ।
ਮੇਲੇ 'ਚ ਕਰਾਂਗੇ ਇਹਦੀ ਵੀਡੀਓ ਆਪਾਂ।
ਇਹ ਉਹ ਮੈਂਹ ਆ ਜਿਹੜੀ ਕਿਸੇ ਟਾਈਮ ਚਰਚਾ ਦੇ ਵਿੱਚ ਰਹੀ ਹੋਈ ਆ। ਵੱਡੀਆਂ ਗੱਲਾਂ ਬਾਤਾਂ ਝੋਟੀ ਦੀਆਂ ਵੀਰੇ ਆ ਆਉਣੀਆਂ ਮੇਲੇ ਦੇ। ਵੇਖੋ ਕਿੰਨਵਾਂ ਨੰਬਰ ਪਾਉਂਦੀ, ਦੱਸਿਓ ਕਮੈਂਟਾਂ ਦੇ ਵਿੱਚ। ਬਾਕੀ ਜਾਣਕਾਰੀ ਲਈ ਨੰਬਰ 9781069724, 9781069724।
24। ਹਾਂਜੀ।
ਜਿਉਂਦੇ ਰਹੋ, ਸ਼ੁਕਰੀਆ।